ਮੁਤਾਬਕ ਵੀ ਸਮਝਦੇ ਵੀ ਜਿਹੜੇ ਰਾਕਟ ਉੱਪਰ ਨੂੰ ਜਾਂਦੇ ਮੰਗਲ ਗ੍ਰਹਿ ਤਾਈਂ, ਉਹ ਸਭ ਤਰੰਗਾਂ ਦੇ ਨਾਲ ਸੰਚਾਲਿਤ ਹੁੰਦੇ, ਤਾਰ ਤਾਂ ਕੋਈ ਨਹੀਂ ਜੁੜੀ ਹੋਈ। ਆਪਾਂ ਰਿਮੋਟ ਨਾਲ ਟੀਵੀ ਲਾਉਂਦੇ, ਬੰਦ ਕਰਦੇ ਹਾਂ, ਉਹ ਵੀ ਕੋਈ ਤਰੰਗਾਂ ਦੇ ਰਾਹੀਂ ਹੁੰਦਾ, ਕੋਈ ਤਾਰ ਤਾਂ ਕੋਈ ਨਹੀਂ ਹੁੰਦੀ, ਬੈੱਡ ਤੇ ਬੈਠੇ ਕਰੀ ਜਾਂਦੇ। ਤੋ ਇਹ ਜਿਹੜੀ ਬਾਤ ਹੈ, ਇਹ ਸਾਨੂੰ ਇੱਕ ਪੁਰਾਣੇ ਗ੍ਰੰਥਾਂ 'ਚ ਵੀ ਮਿਲਦੀ ਹੈ। ਇੱਕ ਗ੍ਰੰਥ ਹੈਗਾ ਜਿਹਨੂੰ ਕਹਿੰਦੇ ਆਪਾਂ ਸ਼ਿਵ ਪੁਰਾਣ। ਹਾਲਾਂਕਿ ਪੁਰਾਣਾਂ ਦੇ ਵਿੱਚ ਬਹੁਤ ਸਾਰੀਆਂ ਕਥਾ ਕਹਾਣੀਆਂ ਹੀ ਹੈ, ਪਰ ਕਿਤੇ ਕਿਤੇ ਕੋਈ ਗਿਆਨ ਦੀ ਗੱਲ ਵੀ ਹੈ। ਜਿਵੇਂ ਸ਼ਿਵ ਪੁਰਾਣ 'ਚ ਜੇਕਰ ਆਉਂਦਾ ਵੀ ਜਿਸ ਕਮਰੇ ਦੇ ਵਿੱਚ ਜਾਂ ਜਿਸ ਜਗ੍ਹਾ ਤੇ ਕੋਈ ਗੁਰੂ ਦਾ ਬੰਦਾ, ਕੋਈ ਰੱਬ ਦਾ ਬੰਦਾ ਬੰਦਗੀ ਕਰਦਾ ਹੈ, ਚਾਹੇ ਬੋਲ ਕੇ ਚਾਹੇ ਵਿੱਚ ਨੂੰ ਚੁੱਪ ਰਹਿ ਕੇ, ਉਸ ਕਮਰੇ ਦੀਆਂ ਕੰਧਾਂ, ਉਹਦਾ ਫਰਨੀਚਰ, ਉਹਦੀਆਂ ਜਿੰਨੀਆਂ ਵੀ ਆਰਟੀਕਲਸ ਹੈ ਰੋਜ਼ ਦੀ ਵਰਤੋਂ ਦੀਆਂ, ਮੇਜ਼, ਕੁਰਸੀਆਂ, ਪਰਦੇ, ਫਰਸ਼, ਛੱਤ, ਉਹ ਸਭ ਚਾਰਜ ਹੋ ਜਾਂਦੇ ਨਾਮ ਦੀਆਂ ਵਾਈਬ੍ਰੇਸ਼ਨਾਂ ਦੇ ਨਾਲ। ਇਹ ਉਹਦੇ 'ਚ ਲਿਖੀ ਹੋਈ ਹੈ, ਕਿੰਨੇ ਸੌ ਸਾਲ ਪਹਿਲਾਂ ਦੀ ਲਿਖੀ ਹੋਈ ਹੈ। ਔਰ ਉਹਦਾ ਇਫੈਕਟ ਇਹ ਹੁੰਦਾ ਵੀ ਉਹ ਉੱਥੇ ਚਾਰਜ ਰਹਿੰਦਾ ਹੈ ਬਹੁਤ ਦੇਰ ਤੱਕ, ਸਦੀਆਂ ਤੱਕ। ਜਿਹੜਾ ਬੰਦਾ ਉੱਥੇ ਜਾਊਗਾ ਉਸ ਜਗ੍ਹਾ ਦੇ ਉੱਤੇ, ਉਹਦੇ ਉੱਤੇ ਪ੍ਰਭਾਵ ਤਰੰਗਾਂ ਪਾਉਣੀਆਂ। ਪਰ ਉਹਦੇ ਨਾਲ ਇੱਕ ਇਹ ਵੀ ਗੱਲ ਹੈ ਵੀ ਉਧਰ ਨੂੰ ਮਾਈਂਡ ਵੀ ਹੋਣਾ ਚਾਹੀਦਾ, ਸਾਡਾ ਮਨ ਹੋਣਾ ਚਾਹੀਦਾ, ਰਿਸੈਪਟਿਵ ਮਾਈਂਡ ਜਿਹਨੂੰ ਕਹਿੰਦੇ ਵੀ ਕੋਈ ਚੀਜ਼ ਲੈਣ ਵਾਲਾ। ਨਾਸਤਿਕ ਬਿਰਤੀ ਵਾਲਾ ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਗੁਰੂ ਸਾਹਿਬ ਦੇ ਕੋਲ ਬਹਿ ਕੇ ਵੀ ਫਰਕ ਨਹੀਂ ਪੈਂਦਾ ਹੁੰਦਾ ਸੀ। ਆਸਤਿਕਤਾ ਹੋਵੇ ਮਨ ਵਿੱਚ। ਔਰ ਕਿਸੇ ਵਕਤ ਉਹੀ ਬੰਦਾ ਉਹ ਉੱਥੇ ਜਿਹੜਾ ਇੱਕ ਵਾਰ ਵਾਈਬ੍ਰੇਸ਼ਨ ਦੇ ਵਿੱਚ ਆ ਗਿਆ, ਜੇ ਉਹ ਉੱਥੋਂ 10,000 ਕਿਲੋਮੀਟਰ ਤੇ ਵੀ ਚਲਾ ਜਾਵੇ, USA Canada ਚਲਾ ਗਿਆ, ਉੱਥੇ ਬੈਠਾ ਜਦ ਵੀ ਯਾਦ ਕਰੂਗਾ, ਉਹ ਤਰੰਗਾਂ ਨੇ ਉਹਦੇ ਕੋਲ ਪਹੁੰਚ ਜਾਣਾ। ਦੇਖੋ, ਇਹ ਨਵੀਂ ਖੇਡ ਨਹੀਂ ਲੱਗਦੀ, ਪਰ ਅੱਜ ਕੱਲ੍ਹ ਕਿਉਂਕਿ ਸਾਇੰਸ ਦਾ ਯੁੱਗ ਹੈ, ਹੁਣ ਇਹ ਮੰਨਣੀ ਬੜੀ ਸੌਖੀ ਹੋ ਗਈ। ਸਾਡੇ ਜਿਹੜੇ ਪੁਰਖੇ ਸੀ ਉਹਨਾਂ ਨੂੰ ਤਾਂ ਮੰਨਣੀ ਔਖੀ ਲੱਗਦੀ ਸੀਗੀ, ਗ੍ਰੈਂਡਫਾਦਰ ਜਾਂ ਉਹ ਫੋਰ ਫਾਦਰ ਜਿੰਨੇ ਵੀ ਥੇ, ਕਿਉਂਕਿ ਉਦੋਂ ਇਹਨਾਂ ਚੀਜ਼ਾਂ ਦੀ ਖੋਜ ਨਹੀਂ ਸੀ ਹੋਈ। ਸਾਇੰਸ ਦੀ ਖੋਜ ਦੇ ਨਾਲ ਉਹ ਗੱਲ ਮੰਨਣੀ ਵੀ ਸੌਖੀ ਹੋ ਗਈ ਵੀ ਵਾਈਬ੍ਰੇਸ਼ਨ ਦਾ ਖੇਲ ਕਿਵੇਂ ਚੱਲਦਾ। ਜਦ 4 ਕਰੋੜ ਮੀਲ ਦੂਰ ਜਾ ਸਕਦੀ ਹੈ ਤਰੰਗ, ਰਾਕਟ ਨੂੰ ਸੰਚਾਲਿਤ ਕਰ ਸਕਦੀ ਹੈ, ਉਹਦੀ ਰਫ਼ਤਾਰ ਨੂੰ ਵਧਾ ਘਟਾ ਸਕਦੀ ਹੈ, ਤਾਂ ਫਿਰ 10,000 ਮੀਲ ਕੋਲ ਜਾਣਾ ਤਾਂ ਕੋਈ ਮੁਸ਼ਕਲ ਗੱਲ ਨਹੀਂ ਹੈ। ਸੋ ਇਹ ਤਰੰਗਾਂ ਦਾ ਖੇਡ ਹੈ। ਸੱਪ ਦਾ ਵੀ ਇਹੀ ਖੇਡ ਹੈ, ਸੱਪ ਦਾ ਵੀ ਤਰੰਗਾਂ ਦੇ ਨਾਲ, ਆਹਟ ਦੇ ਨਾਲ ਹੀ ਤਾਲੁਕ ਹੈ। ਇਹ ਜਿਹੜੀਆਂ ਸਾਊਂਡ ਵਾਈਬ੍ਰੇਸ਼ਨਸ ਹੈ, ਇਹ ਧਰਮ ਦਾ ਮੇਨ ਸਿਧਾਂਤ ਹੈ। ਇਲੈਕਟ੍ਰੋਮੈਗਨੈਟਿਕ ਵੇਵਸ ਦੀ ਬਜਾਏ ਜਿਹੜੀਆਂ ਸਾਊਂਡ ਵੇਵਸ ਹੈ, ਇਹਨਾਂ ਦਾ ਮਹੱਤਵ ਜ਼ਿਆਦਾ ਹੈ ਧਰਮ ਦੇ ਵਿੱਚ। ਸਾਇੰਸਦਾਨ ਤਾਂ ਇਲੈਕਟ੍ਰੋਮੈਗਨੈਟਿਕ ਵੇਵਸ ਨੂੰ ਜ਼ਿਆਦਾ ਮਹੱਤਤਾ ਦਿੰਦੇ ਨੇ, ਲੇਕਿਨ ਜਿਹੜਾ ਗੁਰਮਤਿ ਦਾ ਫਲਸਫਾ ਹੈ ਉਹ ਸਾਊਂਡ ਵੇਵਸ ਨੂੰ ਦਿੰਦਾ ਹੈ। ਕੁੰਨ ਸ਼ਬਦ ਵੀ ਉੱਥੋਂ ਹੀ ਉਹੀ ਚੀਜ਼ ਹੈ, ਜਿਹੜਾ ਕੁੰਨ ਪਰਮਾਤਮਾ ਨੇ ਪਹਿਲਾ ਸ਼ਬਦ ਬੋਲਿਆ।
ਇਸਲਾਮ ਦੇ ਮੁਤਾਬਕ ਕੌਣ ਹੈ ਉਹ। ਸਾਡੇ ਵਾਸਤੇ ਇੱਕ ਓੰਕਾਰ ਹੈ। ਕਿਸੇ ਵਾਸਤੇ ਕੁਝ ਵੀ ਹੋ ਸਕਦਾ, ਸੁਣਨ ਵਿੱਚ ਅੰਤਰ ਹੁੰਦਾ, ਸ਼ਬਦ ਤਾਂ ਉਹੋ ਜਿਹਾ ਹੁੰਦਾ, ਪਰ ਉਹ ਸੁਣਨ ਵਿੱਚ ਅੰਤਰ ਹੁੰਦਾ ਹੈ ਅਵਸਥਾ ਦੇ ਮੁਤਾਬਕ। ਇਹ ਗੱਲਾਂ ਪਹਿਲਾਂ ਆ ਲਈਆਂ ਵਿਚਾਰ ਵਿੱਚ। ਤੋ ਵਾਈਬ੍ਰੇਸ਼ਨ ਦੀ ਤਾਂ ਖੇਡ ਸਾਰੀ ਹੀ ਉਹ ਹੈ, ਇਹਦੇ ਵਿੱਚ ਤਾਂ ਕੋਈ ਡਾਊਟ ਹੀ ਨਹੀਂ ਰਹਿ ਗਿਆ ਹੁਣ। ਜਦੋਂ ਵੀ ਕੋਈ ਬੰਦਾ ਬਾਣੀ ਉਚਾਰਦਾ ਹੈ, ਉਹਦੀਆਂ ਤਰੰਗਾਂ ਹਵਾ ਦੇ ਵਿੱਚ ਜਾਂਦੀਆਂ ਹੀ ਜਾਂਦੀਆਂ। ਤਾਂ ਉਹ ਜਿਹੜੇ ਸਾਡੇ ਕੰਨ ਹੈ ਉਹ ਸੁਣਦੇ ਹੈ। ਕੰਨਾਂ ਦੇ ਰਾਹੀਂ ਮਤਲਬ ਸਾਡਾ ਦਿਮਾਗ 'ਚ ਜਾਂਦੀਆਂ, ਪਰਸੈਪਸ਼ਨ ਬਣਦੀ ਹੈ। ਇਹ ਗੱਲ ਜੁਦੀ ਹੈ ਵੀ ਕੁਛ ਅਨਪੜ੍ਹਤਾ ਕਰਕੇ ਜੇ ਸਾਨੂੰ ਨਾ ਪਤਾ ਹੋਵੇ ਗੁਰਬਾਣੀ ਦੀ ਤੁਕ ਦਾ, ਆਪਾਂ ਗਲਤ ਵੀ ਉਹਦਾ ਭਾਵ ਲੈ ਲੈਂਦੇ ਹਾਂ, ਉਹ ਗੱਲ ਹੋਰ ਹੈ। ਪਰ ਗੁਰਬਾਣੀ ਦੀ ਜਿਹੜੀ ਤਰੰਗ ਹੈ ਉਹ ਤਾਂ ਜਾਏਗੀ। ਉਹ ਤਰੰਗਾਂ ਦੇ ਨਾਲ ਹੀ ਸਾਡੀ ਜਿਹੜਾ ਮਨੁੱਖੀ ਤਰੱਕੀ ਹੈ ਉਹ ਹੋਈ ਹੈ, ਹੋਣ ਦੀ ਹੋਰ ਵੀ ਹੋ ਰਹੀ ਹੈ, ਇਹ ਹੁੰਦੀ ਹੋ ਜਾਣੀ ਹੈ। ਤੋ ਖੇਡ ਧਰਮ ਦਾ ਵੀ ਇਸ ਤਰ੍ਹਾਂ ਦਾ ਹੀ ਹੈ। ਜਿਹੜੀਆਂ ਵਾਈਬ੍ਰੇਸ਼ਨਸ ਹੈ ਗੁਰਬਾਣੀ ਦੀਆਂ, ਨਾਮ ਦੀਆਂ, ਉਹ ਦਿਖਦੀਆਂ ਨਹੀਂ ਹੈ। ਵੇਵਸ ਕੋਈ ਵੀ ਨਹੀਂ ਦਿਖਦੀ ਹੈ। ਪਾਣੀ ਦੀਆਂ ਵੇਵਸ ਤਾਂ ਦਿਖ ਜਾਂਦੀਆਂ, ਉੱਪਰ ਹੇਠ ਹੁੰਦਾ ਜਦੋਂ ਪਾਣੀ ਕੋਈ ਡਲਾ ਮਾਰੀਏ ਆਪਾਂ ਵਿੱਚ, ਕੋਈ ਇੱਟ ਸਿੱਟਦੀ ਹੈ ਪਾਣੀ 'ਚ। ਇਹ ਜਿਹੜੀਆਂ ਸਾਊਂਡ ਦੀਆਂ ਵੇਵਸ ਹਵਾ ਵਿੱਚ ਹੈ, ਇਹ ਨਹੀਂ ਦਿਖਦੀਆਂ, ਜਾਂ ਕਿਸੇ ਪਦਾਰਥ ਵਿੱਚ ਵੀ ਹੁੰਦੀਆਂ ਇਹ ਜਾਂਦੀਆਂ। ਜਿਵੇਂ ਗੱਡੀ ਆਉਣ ਦਾ ਪਤਾ, 2-4 ਮੀਲ ਤੇ ਗੱਡੀ ਹੋਵੇ, ਅਸੀਂ ਛੋਟੇ ਹੁੰਦੇ ਕੰਨ ਲਾ ਕੇ।